ਹਾਂਜੀ ਭਾਈ, ਤੁਹਾਡਾ?
ਮੇਰਾ ਨਾਂ ਜੱਜ।
ਕਿਹੜਾ ਪਿੰਡ ਆ?
ਪਿੰਡ ਸਭਰਾ ਰਹਿੰਦੇ ਕੁੱਤੀ ਵਾਲੇ।
ਤਾਂ ਕੀ ਗੱਲ ਹੋਈ ਆ ਮੱਝਾਂ ਨਾਲ?
ਇਹ ਮਹੀਂ ਜੀ ਛੇ ਤੇ ਮਰ ਗਈਆਂ ਤੇ ਚਾਰ ਕੁ ਡੰਗਰ ਉਹ ਆਵੇ ਡਾਕਟਰ ਦਾ ਦਵਾ ਪਾਣੀ ਕਰਨ।
ਮਰੀਆਂ ਕਿਸ ਤਰ੍ਹਾਂ?
ਇੱਥੇ ਜੇ ਬਾਹਰ ਚਰਦੀਆਂ, ਬਣ ਗਿਆ ਘਰ।
ਹਾਂਜੀ।
ਹਾਂ, ਜੋ ਬਰਾਤ ਦੀਆਂ ਗੱਲਾਂ ਬਾਊ।
ਕਿੰਨੀਆਂ ਮੱਝਾਂ ਜਿਹੜੀਆਂ ਮਰ ਗਈਆਂ ਤੇ ਕਿੰਨੀਆਂ ਜਿਹੜੀਆਂ ਬਿਮਾਰ ਆ?
ਚਾਰ ਬਿਮਾਰ ਆ ਤੇ ਛੇ ਮਰ ਗਈਆਂ।
ਅੱਛਾ ਜੀ।
ਇਹ ਸੂਣ ਵਾਲਾ ਸਾਰਾ ਮਾਲ ਮੇਰਾ।
ਅੱਛਾ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਇਸ ਤਰ੍ਹਾਂ ਹੀ ਆ, ਮਾਲ ਤੇ ਹੀ ਆ।
ਅੱਛਾ, ਡੰਗਰਾਂ ਤੇ ਹੀ ਘਰ ਦਾ ਗੁਜ਼ਾਰਾ ਚੱਲਦਾ।
ਹਾਂ।
ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਕੋਈ ਨਾ ਕੋਈ ਮੇਰੀ ਮਦਦ ਕੀਤੀ ਜਾਵੇ।
ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਕੋਈ ਫੋਨ ਨੰਬਰ?
8146576127।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
8146576127।
ਪਿੰਡ ਦਾ ਨਾਮ ਦੱਸ ਦਿਓ ਤੇ।
ਪਿੰਡ ਅਸੀਂ ਰਹਿੰਦੇ ਕੁੱਤੀਆਂ, ਪਿੰਡ ਦੂਜਾ ਉਹ ਵੱਡਾ ਸਭਰਾ ਮੇਰੇ ਪਿੰਡ।
ਅੱਛਾ, ਪਿੰਡ ਦਾ ਨਾਮ। ਤਾਂ ਫਿਰ ਹੁਣ ਕੀ ਅਪੀਲ ਕਰੋਗੇ?
ਵੀਰ ਇਹੋ ਹੀ ਆ ਵੀ ਮਾਲ ਤੇ ਗੁਜ਼ਾਰਾ ਹੀ, ਵਿਚਾਰੀਆਂ ਮਰ ਗਈਆਂ। ਹੁਣ ਤੇ ਰੱਬ ਹੀ ਰਾਖਾ।
ਵੀਰ ਜੀ ਆਪਣਾ?
ਬਚਿੱਤਰ ਸਿੰਘ ਆ ਜੀ ਨਾਮ ਆਪਣਾ।
ਤਾਂ ਕੀ ਗੱਲ ਹੋਈ ਆ ਮੱਝਾਂ ਦੀ ਜਿਹੜੀ ਆ?
ਇਹ ਮੱਝਾਂ ਵੀਰ ਜੀ ਪੱਠੇ ਔੜ ਵਾਲੇ ਜਿਹੜੇ ਨਾ, ਹਾਂ, ਜਿਹੜੀ ਫੋਟ ਹੁੰਦੀ ਆ, ਉਹ ਖਾ ਗਈਆਂ ਤੇ ਉੱਤੋਂ ਪਾਣੀ ਪੀ ਕੇ ਤੇ ਆਫਰ ਗਈਆਂ, ਉਹਦੇ ਨਾਲ ਮੌਤ ਹੋ ਗਈ।
ਹਾਂਜੀ। ਅੱਛਾ, ਕਿੰਨੀਆਂ ਮੱਝਾਂ ਜਿਹੜੀਆਂ ਮਰੀਆਂ?
ਇਹ 6 ਮੱਝਾਂ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਕਿੰਨੀ ਕੁ ਕੀਮਤ ਜਿਹੜੀ ਹੈ ਮੱਝਾਂ ਦੀ ਸਾਰੇ?
ਇਹ ਹੁਣ ਲਗਭਗ ਕੋਈ 1.5 ਲੱਖ ਦੀ ਮੱਝ ਤਾਂ ਹੈਗੀ ਇੱਕ।
ਹਾਂਜੀ।
ਲੱਖੋਂ ਤਾਂ ਤਾਂ ਵਾਲੀਆਂ ਮੱਝਾਂ ਵਿਚਾਰੇ ਦੀਆਂ, ਤੇ ਇਹੋ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਸੀ, ਦੁੱਧ ਪਾ ਕੇ ਗੁਜ਼ਾਰਾ ਕਰਦਾ ਸੀ ਆਪਦਾ ਵਿਚਾਰਾ, ਕਿਉਂਕਿ ਪੈਲੀ ਤੇ ਕਿੱਲਾ ਡੇਢ ਕਿੱਲਾ ਥੋੜੀ ਆ ਪੈਲੀ।
ਹਾਂਜੀ।
ਤੇ ਉੱਤੋਂ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਚੱਲਦਾ ਸੀ ਤੇ ਉਹ ਵੀ ਕੰਮ ਠੱਪ ਹੋ ਗਿਆ ਵਿਚਾਰੇ ਦਾ।
ਕਿੰਨੀਆਂ ਮੱਝਾਂ ਜਿਹੜੀਆਂ ਬਿਮਾਰ ਹੋਣ?
ਇਹ ਕੁੱਲ 10 ਮੱਝਾਂ ਸੀ ਇੱਥੋਂ ਤੇ ਜਿਹੜੀਆਂ 6 ਮੱਝਾਂ ਤੇ ਖਤਮ ਹੋ ਗਈਆਂ।
ਹਾਂਜੀ।
ਚਾਰ ਮੱਝਾਂ ਹੋਰ ਬਿਮਾਰ ਆ, ਉਹਨਾਂ ਦਾ ਟ੍ਰੀਟਮੈਂਟ ਚੱਲਣ ਡਿਆ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਇਹੀ ਆ ਕਿ ਦਾਨੀ ਸੱਜਣਾ ਨੂੰ ਕਿ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇਹਦਾ ਕੋਈ ਨਾ ਕੋਈ ਵਿਚਾਰੇ ਦਾ ਕੋਈ ਮਾਲ ਡੰਗਰ ਇਹਦਾ ਲਿਆ ਜਾਵੇ ਤੇ ਇਹਦਾ ਗੁਜ਼ਾਰਾ ਘਰ ਦਾ ਚੱਲਦਾ ਰਹੇ।
ਕੀ ਨਾਂ ਕੀ ਭਾਈ ਤੁਹਾਡਾ?
ਵਰਿਆਮ ਸਿੰਘ।
ਪਿੰਡ ਕਿਹੜਾ?
ਸਭਰਾ।
ਕੀ ਗੱਲ ਹੋਈ ਆ ਮੱਝਾਂ ਨੂੰ?
ਮੱਝਾਂ ਇਹ ਤਾਂ ਬਾਹਰ ਚਰਨੇ ਛੱਡੀਆਂ ਸੀ ਤੇ ਅਸੀਂ ਤਾਂ ਲਾਗੇ ਬੈਠੇ ਆ ਤੇ ਚਾਹ ਪੀਣ ਚਲੇ ਗਏ, ਮਾਰੇ ਪਾਣੀ ਪੀਣ।
ਹਾਂਜੀ।
ਲਾਗੇ ਕਿਸੇ ਦੇ ਪੱਠੇ ਜਿਸ ਤਰ੍ਹਾਂ ਪਾਣੀ ਪੂਣੀ ਨੀ ਲੱਗਾ ਉਹਨਾਂ ਪੱਠਿਆਂ ਨੂੰ।
ਹਾਂਜੀ।
ਤੇ ਉਹ ਔੜੇ ਸਮਝ ਲਓ ਜੇ ਔੜੇ ਖਾ ਕੇ ਜਾਂ ਬੁਰਕੀ ਬੁਰਕੀ ਲਾਈ ਆ, ਉਸ ਤਰ੍ਹਾਂ ਹੀ ਮੈਂ ਆਪਸੇ ਭੱਜ ਕੇ ਡੱਕੀਆਂ ਤੇ ਆਉਂਦੀਆਂ ਮੁੜ ਕੇ ਡਿੱਗਣ ਲੱਗ ਪਈਆਂ।
ਕਿੰਨੀਆਂ ਕੁ ਜਿਹੜੀਆਂ ਮੱਝਾਂ ਜਿਹੜੀਆਂ ਮਰੀਆਂ?
ਇਹ ਛੇ ਮਹੀਆਂ ਜਣੀਆਂ ਜਿਹੜੀਆਂ ਡਿੱਗ ਪਈਆਂ ਵਾ ਪਾਣੀ 'ਚ।
ਹਾਂਜੀ।
ਤੇ ਪੰਜ ਚਾਰ ਮਹੀਂ ਜਿਹੜੀਆਂ ਉਹ ਢਿੱਲੀਆਂ ਵਾ, ਮਤਲਬ ਟੀਕੇ ਟੂਕੇ ਲੱਗਣ ਡਿਆ, ਉਹਨਾਂ ਨੂੰ ਡਾਕਟਰ ਆਏ ਆ।
ਹਾਂਜੀ। ਤਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਪਹੁੰਚਿਆ ਇੱਥੇ ਕੋਈ?
ਨਹੀਂ, ਹਾਲੇ ਨਹੀਂ ਵੀਰ ਕੋਈ ਆਇਆ, ਹਾਲੇ ਉਹਨਾਂ ਕੋਲ ਟਾਈਮ ਹੀ ਥੋੜਾ ਆਇਆ ਤੇ ਵੈਸੇ ਤਾਂ ਹਾਲੇ ਕੋਈ ਆਇਆ ਨਹੀਂ।
ਕੀ ਮੰਗ ਕਰੋਗੇ ਹੁਣ?
ਮੰਗਦੇ ਇਹੋ ਹੀ ਆ ਮਦਦ ਹੀ ਆ, ਜਿੰਨੀ ਕੋਈ ਕਰ ਸਕਦਾ ਵੀਰ ਦਾ ਨਹੀਂ ਸੱਜਣ ਕੋਈ, ਜਿੰਨੀ ਕੋਈ ਕਰੇ ਉਨੀ ਕੋਈ ਵੀਰ ਦੀ ਕਰ ਕਤੇ। ਵੀਰ ਮਾਤੜੀ ਆ ਵਿਚਾਰਾ, ਪੈਲੀ ਥੋੜੀ ਆ।